ਇਹ ਕਿੰਦਾ ਫੋਨ ਆ ਗਿਆ? ਹਾਂ ਭੈਣੇ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਖਬਰ? ਕਿਹੜੀ ਖਬਰ? ਅੱਛਾ, ਸਤਨਾਮ ਨੇ ਗੱਡੀ ਲੈ ਲਈ? ਕਿਹੜੀ? ਇਨੋਵਾ। ਲੈ ਭੈਣੇ, ਉੱਤੇ ਤਾਂ ਪੈਸੇ ਹੀ ਬੜੇ ਲੱਗਦੇ ਆ, ਐਡੀ ਵੱਡੀ ਗੱਡੀ। ਸੱਚ ਦੱਸਾਂ ਭੈਣੇ, ਰੱਬ ਨਾ ਸਭ ਦੀ ਸੁਣਦਾ ਆ, ਸਾਡੀ ਨਹੀਂ ਸੁਣਦਾ। ਸਾਨੂੰ ਵੱਡੀ ਗੱਡੀ ਤਾਂ ਕੀ, ਛੋਟੀ ਵੀ ਨਹੀਂ ਦਿੰਦਾ। ਅੱਜ ਤਾਂ ਸਾਡੀ ਜਿਹੜੀ ਐਕਟਿਵਾ ਤੇ ਨਾ ਧੁੱਪੇ ਧੱਕੇ ਖਾਈਦੇ ਆ। ਹੋਰ ਕੀ। ਚੱਲ ਭੈਣੇ, ਮੇਰਾ ਵਿੱਚ ਨਾ ਫੋਨ ਆ ਰਿਹਾ ਕਿਸੇ ਦਾ, ਮੈਂ ਤੇਰੇ ਨਾਲ ਬਾਅਦ 'ਚ ਗੱਲ ਕਰਦੀ ਹਾਂ। ਠੀਕ ਹੈ। ਹੈਂ, ਆਹ ਤਾਂ ਮਨਦੀਪ ਲੱਗਦਾ, ਇਹ ਬਾਹਰ ਚਲਾ ਗਿਆ। ਪਤਾ ਨਹੀਂ ਲੋਕੀ ਮਿੰਟਾਂ 'ਚ ਬਾਹਰ ਵੀ ਚਲੇ ਜਾਂਦੇ ਆ, ਸਾਡੇ ਰੁੜ ਕੇ ਪੜ੍ਹ ਲਿਖ ਕੇ ਇੱਥੇ ਹੀ ਧੱਕੇ ਖਾਈ ਜਾਂਦੇ ਆ। ਇੱਥੇ ਵੀ ਇਹਨਾਂ ਨੂੰ ਕੋਈ ਨੌਕਰੀਆਂ ਨਹੀਂ ਮਿਲਦੀਆਂ। ਮੈਂ ਤਾਂ ਕਦੀ ਇਹਨਾਂ ਨੂੰ ਗੁਰਦੁਆਰੇ ਮੰਦਰ ਵੀ ਨਹੀਂ ਜਾਂਦੇ ਦੇਖਿਆ। ਸਾਡੇ ਵਰਗੇ ਪਾਠ ਪੂਜਾ ਵੀ ਕਰਦੇ ਆ, ਗੁਰਦੁਆਰੇ ਵੀ ਜਾਂਦੇ ਆ, ਜਿੰਨੀ ਹੋ ਸਕੇ ਉਨੀ ਸੇਵਾ ਵੀ ਕਰਦੇ ਆ। ਪਤਾ ਨਹੀਂ ਰੱਬ ਨੂੰ ਸਾਡੇ ਨਾਲ ਹੀ ਕਾਹਦਾ ਵੈਰ ਆ। ਗਗਨ, ਆਹ ਡੱਬਾ ਕੌਣ ਦੇ ਗਿਆ?
ਅਹ ਮਾਸੀ ਜੀ, ਇਹ ਤੁਹਾਡੇ ਨਾਲ ਦੀ ਗੁਆਂਢਣ ਆਈ ਸੀਗੀ, ਉਹਨਾਂ ਦੇ ਨਾ ਮੁੰਡਾ ਹੋਇਆ, ਉਹ ਤਾਂ ਡੱਬਾ ਦੇ ਕੇ ਗਏ ਨੇ।
ਅੱਛਾ, ਮੁੰਡਾ ਆਇਆ ਉਹਨਾਂ ਦੇ। ਆ ਸਾਨੂੰ ਤਾਂ ਰੱਬ ਨੇ ਦੋ ਦੋ ਕੁੜੀਆਂ ਦੇਤੀਆਂ। ਪਤਾ ਨਹੀਂ ਰੱਬ ਨੇ ਸਾਡੇ ਲਈ ਹੱਥ ਕਿਉਂ ਕੁੱਟੇ ਹੋਏ ਆ। ਪਤਾ ਨਹੀਂ ਅਸੀਂ ਕਿਹੜੇ ਰੱਬ ਦੇ ਮਾਂਹ ਮਾਰੇ ਆ, ਸਾਨੂੰ ਤਾਂ ਰੱਬ ਮੁੰਡਾ ਦਿੰਦਾ ਹੀ ਨਹੀਂ।
ਮਾਸੀ ਜੀ, ਵੈਸੇ ਤੁਹਾਨੂੰ ਮੈਂ ਇੱਕ ਗੱਲ ਕਵਾਂ, ਤੁਸੀਂ ਗੁੱਸਾ ਨਾ ਕਰਿਓ। ਮੈਂ ਜਦੋਂ ਦੀ ਆਈ ਹਾਂ, ਤਿੰਨ ਚਾਰ ਦਿਨ ਹੋ ਗਏ, ਮੈਂ ਇੱਕੋ ਗੱਲ ਦੇਖ ਰਹੀ ਹਾਂ ਕਿ ਤੁਸੀਂ ਰੱਬ ਨਾਲ ਗਿਲਾ ਕਰੀ ਜਾਂਦੇ ਹੋ, ਰੱਬ ਨੂੰ ਲਾਂਭੇ ਦੇਈ ਜਾਂਦੇ ਹੋ ਕਿ ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਉਹ ਨਹੀਂ ਦਿੱਤਾ। ਤੁਸੀਂ ਇੱਕ ਗੱਲ ਦੱਸੋ ਕਿ ਜੋ ਰੱਬ ਨੇ ਤੁਹਾਨੂੰ ਦਿੱਤਾ, ਤੁਸੀਂ ਉਹਦਾ ਸ਼ੁਕਰਾਨਾ ਕੀਤਾ? ਸਹੀ ਸਲਾਮਤ ਹੱਥ ਪੈਰ ਦਿੱਤੇ ਨੇ, ਬੋਲਣ ਲਈ ਜ਼ੁਬਾਨ ਦਿੱਤੀ ਹੈ ਤੇ ਦੇਖਣ ਲਈ ਅੱਖਾਂ ਦਿੱਤੀਆਂ ਨੇ। ਤੇ ਜੇ ਸਭ ਚੀਜ਼ਾਂ ਨਾ ਦਿੰਦਾ ਤਾਂ ਕਿੰਨਾ ਔਖਾ ਹੋਣਾ ਸੀ। ਹੁਣ ਤੁਸੀਂ ਇਹ ਸੋਚ ਕੇ ਦੇਖੋ ਕਿ ਕੋਈ ਤੁਹਾਡੀਆਂ ਅੱਖਾਂ ਤੇ ਪੱਟੀ ਬੰਨ੍ਹ ਦੇਵੇ, ਤੁਹਾਡੀਆਂ ਅੱਖਾਂ ਦੇ ਅੱਗੇ ਹਨੇਰਾ ਆ ਜਾਣਾ, ਤੁਸੀਂ ਕੋਈ ਕੰਮ ਵੀ ਨਹੀਂ ਕਰ ਸਕਦੇ ਤੇ ਨਾ ਹੀ ਤੁਸੀਂ ਰੱਬ ਦੀ ਬਣਾਈ ਦੁਨੀਆ ਨੂੰ ਦੇਖ ਸਕਦੇ ਹੋ।
ਹੂੰ।
ਸੋ ਮਾਸੀ ਜੀ, ਇਹ ਅੱਖਾਂ ਵੀ ਰੱਬ ਦੀ ਦਿੱਤੀ ਹੋਈ ਦਾਤ ਹੈ, ਪਰ ਤੁਸੀਂ ਤਾਂ ਕਦੀ ਇਹਦਾ ਸ਼ੁਕਰਾਨਾ ਹੀ ਨਹੀਂ ਕੀਤਾ। ਤੁਸੀਂ ਤਾਂ ਹਮੇਸ਼ਾ ਗਿਲਾ ਹੀ ਕਰਦੇ ਰਹਿੰਦੇ ਹੋ। ਤੇ ਰਹੀ ਗੱਲ ਧੀ ਪੁੱਤ ਦੀ, ਇਹ ਵੀ ਰੱਬ ਦੀ ਦਾਤ ਹੈ। ਸਾਨੂੰ ਰੱਬ ਵੱਲੋਂ ਜੋ ਵੀ ਮਿਲੇ ਉਹ ਖੁਸ਼ੀ-ਖੁਸ਼ੀ ਪ੍ਰਵਾਨ ਕਰਨਾ ਚਾਹੀਦਾ ਹੈ ਤੇ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਚਾਹੇ ਧੀ ਹੋਵੇ ਤੇ ਚਾਹੇ ਪੁੱਤ ਹੋਵੇ, ਬਸ ਇਹਨੂੰ ਸਮੱਤ ਬਖਸ਼ੇ।
ਠੀਕ ਹੈ ਬੱਚੇ, ਕਈ ਵਾਰ ਬੰਦਾ ਉਮਰ 'ਚ ਵੱਡਾ ਹੁੰਦਾ ਪਰ ਉਹਨੂੰ ਇੰਨੀ ਸਮਝ ਨਹੀਂ ਹੁੰਦੀ। ਤੇਰਾ ਸ਼ੁਕਰੀਆ ਜਿਹੜਾ ਤੂੰ ਮੈਨੂੰ ਇਹ ਸਿੱਧਾ ਰਾਹ ਦਿਖਾਇਆ। ਮੈਂ ਨਾ ਹੁਣ ਕਦੀ ਵੀ ਰੱਬ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਕਰਾਂਗੀ।